ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ welcome ਆ Jagdeep dairy farm ਤੇ। Jagdeep dairy farm ਵੇਖਣ ਵਾਲਿਆਂ ਦਾ ਸਵਾਗਤ ਕਰਦੇ ਆ, ਦਿਲੋਂ ਧੰਨਵਾਦ ਕਰਦੇ ਆ। ਅੱਜ ਫੇਰ ਟੌਪ ਕਲਾਸ ਤੋਕੜਾਂ ਗੱਭਣਾਂ ਲੈ ਕੇ ਹਾਜ਼ਰ ਆ, ਇੱਕ ਤਾਜੀ ਸੂਈ। ਸਾਰੇ ਵੀਰ ਭਰਾ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ। ਇਸ ਤਰ੍ਹਾਂ ਹੀ ਸਾਨੂੰ ਪਿਆਰ ਮਿਲਦਾ ਰਹੇ ਤੁਹਾਡਾ, ਬਹੁਤ ਵਧੀਆ। ਆਜੋ ਕਰਦੇ ਆ ਜਗਦੀਪ ਵੀਰ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਵੇਖਣਾ ਸਾਰਿਆਂ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਸਾਡੇ ਕੋਲ ਤਿੰਨ ਤੋਕੜਾਂ ਗੱਭਣਾਂ, ਇੱਕ ਤਾਜੀ ਝੋਟੀ ਸੂਈ ਆ। ਝੋਟੀ ਨਾ ਮਤਲਬ ਪਹਿਲਾਂ ਦੋ ਦੰਦ ਕੱਟੀ ਆ ਬੱਚਿਓਂ, ਮਤਲਬ ਵੀ ਮਤਲਬ ਵੀ ਬੱਚਾ ਭਾੜਾ ਲੈਂਦੀ ਵੀਰ ਜੀ। ਪਹਿਲਾਂ ਗੱਲ ਦੱਸਾਂਗੇ ਕਿਉਂਕਿ ਕਿ ਆਨਲਾਈਨ ਦੂਰ ਵੀਰ ਮੰਗਾਉਣੀ ਆ, ਦੁੱਧ ਦਸ ਕਿਲੋ ਆ, ਭਾਅ ਜਮਾਂ ਹੀ ਨਿੱਕਾ ਜਿਹਾ ਛੋਟਾ ਜਿਹਾ ਦੱਸਾਂਗੇ ਜਿਹੜੀ ਗੱਲ ਕਰਨ ਵਾਲੀ ਆ। ਤੇ ਪਿਓਰ ਦੋ ਦੰਦ ਦੋਂਦੀ ਮੂੰਹ ਕੱਟੀ ਹੋਊਗੀ ਵੀਰ ਜੀ। ਕੈਮਰਾ ਕੇ ਘੁਮਾ ਦਿਓ। ਦੁੱਧ ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਹੈ ਝੋਟੀ ਕੋ ਵੀਰ ਜੀ ਦੀ।
ਟੌਪ ਕਲਾਸ ਆ, ਠੰਡੀ ਸੀਲ ਆ।
ਤੇ ਬਾਕੀ ਬਾਕੀ ਇਹਨਾਂ ਵੀ ਜਮਾਂ ਥੋੜਾ ਜਿਹਾ ਮੁੱਠ ਕੁ ਗਾੜੀ ਮਤਲਬ ਵੰਡਾ ਪਾਉਣਾ ਤੇ ਬੱਚਾ ਛੱਡ ਦੇਣਾ, ਤੇ ਠੰਡੀ ਬੜੀ ਹੈ। ਤੇ ਪਹਿਲਾਂ ਦੱਸ ਦਾਂਗੇ ਵੀ ਪਹਿਲਾਂ ਦੱਸ ਦਾਂਗੇ ਵੀਰ ਜੀ, ਐਡੀ ਦੂਰ ਕਿਸੇ ਵੀਰ ਭਰਾ ਨੇ ਝੋਟੀ ਲੈਣੀ ਹੋਵੇ ਤਾਂ ਵੀ ਬੱਚਾ ਭਾੜਾ ਲੈਂਦੀ ਜਿਹੜੀ ਗੱਲ ਕਰਨ ਵਾਲੀ ਆ।
ਜਿਹੜੀ ਗੱਲ ਦੱਸਾਂਗੇ ਪਹਿਲਾਂ ਦੱਸ ਕੇ ਦਵਾਂਗੇ।
ਮੂੰਹੋਂ ਦੋ ਦੰਦ ਹੈ ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਜਿਹੜਾ ਭਾਅ ਨੇ ਹੋਊਗਾ ਇਹ ਜਮਾਂ ਨਿੱਕਾ ਜਿਹਾ ਭਾਅ ਹੋਊਗਾ ਜਿਹੜੀ ਗੱਲ ਕਰਨ ਵਾਲੀ ਦੀ। ਇਹ ਝੋਟੀ ਦੇ ਦਾਂਗੇ ਵੀਰੇ ਆਪਾਂ ਦੂਜਿਆਂ ਦਾ ਪੂਰੇ ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੋ ਹਜ਼ਾਰ ਦਾ ਕਰ ਦਾਂਗੇ ਵੀਰ ਜੀ ਜਿਹੜੀ ਗੱਲ ਕਰਨੀ।
ਮਾਨਤਾਨ ਵੀਰ ਜੀ, ਦੂਰੋਂ ਆਏ ਵੀਰ ਦਾ ਮਾਨਤਾਨ ਜ਼ਰੂਰ ਕਰਾਂਗੇ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਜਿਹੜੀ ਗੱਲ ਕਰਨੀ ਜੱਸ ਨੂੰ ਦੱਸ ਦਾਂਗੇ ਵੀਰੇ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਟੌਪ ਕਲਾਸ ਦੋ ਦੰਦ ਜਿਹੜੀ ਗੱਲ ਕਰਨ ਵਾਲੀ ਆ। ਐ ਨੂੰ ਕੈਮਰਾ ਘੁਮਾ ਦਿਓ।
ਮੈਂ ਵੱਡੀ ਝੋਟੀ ਆ ਜਿਹਨੂੰ ਆਂਦੇ,
ਤੇ ਦਸ ਤੋਂ ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਹੈ ਵੀਰੇ, ਤੇ ਬੱਚਾ ਭਾੜਾ ਝੋਟੀ ਲੈਂਦੀ ਆ। ਆਪਾਂ ਉਹ ਪਹਿਲਾਂ ਗੱਲ ਦੱਸਾਂਗੇ ਵੀਰ ਜੀ ਜਿਹੜੀ। ਤੇ ਮਗਰ ਕੱਟੀ ਵੀਰੇ, ਤੇ ਮਗਰ ਵੀ ਕੱਟੀ ਵੀਰ ਜੀ, ਮਗਰ ਵੀ ਕੱਟੀ, ਤੇ ਮੂੰਹ ਪੁੱਟ ਕੇ ਵੀ ਦਿਖਾਉਂਦੇ, ਮੂੰਹ ਦੋਂਦੀ ਵੀਰ ਨਿਕਲੀ ਜਿਹੜੀ ਗੱਲ ਕਰਨ ਵਾਲੀ ਜੀ।
ਕੱਟੀ ਵੀ ਬਹੁਤ ਚੰਗੀ ਏ। ਜਿਹੜੀ ਗੱਲ ਕਰਾਂਗੇ ਉਹ ਸੱਚ ਹੋਊਗੀ ਬਿਲਕੁਲ।
ਸੱਚ ਹੋ ਗਈ ਵੀਰ ਜੀ ਜਿਹੜੀ ਗੱਲ ਕਰਨ ਵਾਲੀ। ਥੋੜਾ ਨਾ ਹਾਂ ਵੀਰੇ, ਦੋ ਗੱਲ ਦੀ ਗਰੰਟੀ ਹੋਊਗੀ, ਦੋਂਦੀ ਹੋਊਗੀ ਜਿਹੜੀ ਗੱਲ ਕਰਨ ਵਾਲੀ।
ਕੈਮਰੇ ਤੋਂ ਥੋੜਾ ਜਿਹਾ ਡਰਦੀ ਆ। ਆ ਦੰਦ ਪੁੱਟ ਕੇ ਵੀਰ ਜੀ ਖੜ ਸਕਦੇ ਆ ਜਿੰਨੇ ਖੜਨੀ ਆ।
ਹਾਂ, ਮੂੰਹ ਦੀ ਦੋਂਦੀ ਤੇ ਦੋਂਦੀ ਆਖਿਆ, ਦੋਂਦੀ ਨਿਕਲੂਗੀ। ਬਾਕੀ ਚੱਡੇ ਦੀ ਐ ਠੰਡੀ ਤੇਰੀ ਸੀਲ, ਮਤਲਬ ਸੋਹਣਾ ਥਣ ਚੱਡਾ ਲੱਗਾ ਵੀਰ ਜੀ ਜਿਹੜੀ ਗੱਲ ਕਰਨ ਵਾਲੀ ਦੀਆਂ।
ਵੇਖੋ,
ਤੇ ਇਹ ਦੇ ਦਾਂਗੇ ਵੀਰ ਪੈਂਹਠ ਹਜ਼ਾਰ ਦੀ ਦੇ ਦਾਂਗੇ ਨਹੀਂ
ਪੈਂਹਠ ਹਜ਼ਾਰ ਦੀ, ਸਿਰਫ ਪੈਂਹਠ ਹਜ਼ਾਰ ਦੀ।
ਮੇਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਦੇ।
ਲਓ ਜੀ, ਚੱਕ ਲਓ ਜਿੰਨੇ ਚੱਕਣੀ ਆ।
ਹਾਂ, ਇਹ ਅੱਗੇ ਵੀਰ ਸਾਡੇ ਫਾਰਮ ਤੇ ਤਾਜੀ ਸੂਈ ਗਏ, ਵੀਹ ਤੋਂ ਇੱਕੀ ਕਿਲੋ ਮੈਂ ਦੁੱਧ ਕੱਢਿਆ।
ਤਾਜੀ ਸੂਈ ਗਈ ਸੀ ਆਪਣੇ ਫਾਰਮ ਤੋਂ।
ਚਲੋ ਵੀਰੇ ਜਾਨ ਪ੍ਰਾਣ ਭਾਵੇਂ ਦੱਸ ਦਨੀਆਂ ਸੇਵਾ ਨਹੀਂ ਕਿਸੇ ਵੀਰ ਨੇ ਕੀਤੀ, ਤੇ ਪਰ ਅੱਜ ਵੀ ਮੈਂ ਕੋ ਵੇਖੋ ਤੋਕੜ ਕੋਈ ਮੰਨ ਲਾ ਦਸ ਕਿਲੋ ਦੁੱਧ ਆ, ਤਿੰਨਾਂ ਮਹੀਨੇ ਦੀ ਗੱਭਣ ਵੀਰੇ ਦਿੰਦੀ ਆ।
ਵੇਖੋ ਗੇਟ ਗੇਟ ਦਾ ਥਣ ਲੱਗਾ, ਟੌਪ ਕਲਾਸ ਵੱਡੀ ਝੋਟੀ ਜਿਹਨੂੰ ਆਂਦੇ ਆ।
ਵੱਡੀ ਝੋਟੀ। ਐ ਨੂੰ ਕੈਮਰਾ ਘੁਮਾਇਓ ਵੀਰੇ, ਇਹਦੀਆਂ ਨਾੜਾਂ ਹੀ ਨਾੜਾਂ ਵੇਖੋ, ਮਿਲਕ ਪੁਆਇੰਟ ਜਿਹੜੀ ਗੱਲ ਕਰਨ ਵਾਲੀ ਆ।
ਵੇਖੋ,
ਅੱਜ ਵੀ ਦੁੱਧ ਇਹਦੇ ਕੋਲ ਦਸ ਕਿਲੋ ਦੁੱਧ ਤਿਆਰ ਹੈ ਝੋਟੀ ਕੋ ਵੀਰੇ। ਤੇ ਇਹ ਸਾਡੇ ਇਹ ਮਤਲਬ ਵੀਹ ਕਿਲੋ ਵਾਲੀ ਝੋਟੀ ਹੈ ਵੀਰੇ ਜਿਹੜੀ ਗੱਲ ਕਰਨ ਵਾਲੀ ਹੈ।
ਸਾਡੇ ਤਾਜੀ ਫਾਰਮ ਤੋਂ ਗਈ ਸੀ,
ਫਾਰਮ ਤੋਂ ਗਈ ਤੇ ਅੱਜ ਤਿੰਨਾਂ ਮਹੀਨੇ ਦੀ ਗੱਭਣ ਆ, ਤੇ ਦਸ ਕਿਲੋ ਦੁੱਧ ਇਹਦੇ ਥੱਲੇ ਵੀਰੇ ਦਿੰਦੀ ਆ।
ਕੰਡੇ ਵਾਲਾ ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ ਝੋਟੀ ਥੱਲੇ ਟੌਪ ਕਲਾਸ ਦੀ।
ਆਪਣੀ ਤਸੱਲੀ ਭਾਵੇਂ ਦੋ ਟਾਈਮ ਚੋਵੋ, ਭਾਵੇਂ ਚਾਰ ਟਾਈਮ ਚੋਵੋ।
ਹਾਂ ਹਾਂਜੀ, ਚਾਰ ਟਾਈਮ ਚੋ। ਬਾਕੀ ਇਹਦੀ ਮਿਲਕ ਪੁਆਇੰਟ ਦੋ ਪਾਸੇ ਦਿਖਾ ਦਿਓ, ਜਿਹਦਾ ਪੈ ਵੀ ਲੱਗਾ ਸਮਰਸੀ ਵਾਲਾ ਮੋਟਰ ਦਾ ਲੱਗਾ ਵੀਰੇ ਜਿਹੜੀ ਜਿਹੜੀ ਵਧੀਆ ਬਾ।
ਵੀਰ ਜੀ ਤੋਰ ਕੇ ਵਿਖਾ ਦਿਓ ਇੱਕ ਵਾਰੀ।
ਹਾਂ ਤੋਰੇ ਵੀਰ ਜੀ, ਖੋਲਿਓ ਮਾੜੀ ਜੀ। ਬਾਕੀ ਜਮਾ ਖਾ ਪੀ ਤੇ ਮਿਲੂ, ਠੰਡੀ ਸ਼ਰੀਫ ਝੋਟੀ ਵੀਰੇ ਦੀਆਂ।
ਵੱਡੀ ਝੋਟੀ ਆ, ਵੱਡੇ ਕੱਠ ਖਾਟ ਦੀ।
ਹਾਂ, ਫੁੱਲ ਸਾਈਜ਼ ਫੁੱਲ ਵੱਡ ਵੱਡੀ ਵੱਡੀ ਵੀਰੇ।
ਲੈ ਆਓ ਵੀਰ ਜੀ।
ਲਿਆਓ। ਸਿੰਗ ਵੀ ਬਹੁਤ ਵਧੀਆ ਚੈਂਪੀਅਨ ਸਿੰਗ ਲੱਗਾ ਮੱਝ ਨੂੰ। ਤਿੰਨਾਂ ਮਹੀਨਿਆਂ ਦੀ ਗੱਭਣ ਵੀਰ ਜੀ, ਤਿੰਨਾਂ ਮਹੀਨਿਆਂ ਦੀ ਗੱਭਣ, ਦਸ ਕਿਲੋ ਦੁੱਧ।
ਬਾਕੀ ਮੂੰਹ, ਹਾਂਜੀ, ਤਿੰਨਾਂ ਮਹੀਨੇ ਦੀ ਹੈ ਗੱਭਣ ਵੀਰ ਜੀ ਝੋਟੀ ਦੀ, ਦਸ ਕਿਲੋ ਦੁੱਧ ਵੀਰੇ ਜੀ। ਜੇ ਬਾਕੀ ਠੰਡੀ ਸ਼ਰੀਫ ਦਾ ਵੀਰੇ ਕੋਈ ਮੁੱਲ ਕੋਈ ਨਹੀਂ ਹੈ। ਇਹਨੂੰ ਵੀ ਜਮਾਂ ਮਤਲਬ ਵੀ ਉਹ ਨਹੀਂ ਹੈਗੇ ਵੀਰ ਵੀਰੇ, ਮਤਲਬ ਐਦਾਂ ਨਹੀਂ ਤੂੰ ਤੋਕੜਾਂ ਵੀਰੇ ਬਹਿ ਨਹੀਂ ਦਿੰਦੀਆਂ ਥੱਲੇ, ਜਿੱਦਾਂ ਇਹ ਬਹਿ ਦਿੰਦੀ ਹੈ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ। ਜਿਹੜੀ ਗੱਲ ਕਰਨੀ ਐ ਮਾੜਾ ਜਿਹਾ ਜੇ ਪਹਾੜਾ ਪਾਉਣਾ ਪਾ ਲਓ, ਨਹੀਂ ਤੇ ਜਮਾਂ ਜਮਾਂ ਧਾਰ ਦੇ ਉੱਤੇ ਮਿਲੇਗੀ ਵੀਰੇ ਜੀ।
ਜਿਹੜੀ ਗੱਲ ਕਵਾਂਗੇ ਉਹ ਗੱਲ ਸੱਚੀ ਹੋਊਗੀ, ਫੇਰ ਕੋਈ ਵੀਰ ਤਾਜੀ ਦੇ ਸਕਦਾ ਸਾਨੂੰ।
ਮੈਂ ਨਾ ਵੀਰੇ ਐਦਾਂ ਨਹੀਂ ਤੋਕ, ਹਾਂ ਤਿਆਰ ਹੋਈ ਮੋਟਰਸਾਈਕਲ ਦਾ ਤੇ ਮੁੱਲ ਦਾ ਐਦਾਂ ਨਹੀਂ ਵੀਰ ਤੋਕੜਾਂ ਮਈਆਂ ਹੱਥ ਲੱਗਣ ਦਿੰਦੀਆਂ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ ਵੀਰ ਜੀ।
ਇਹ ਇਹ ਠੰਡੀ ਸੀਲ ਮਹੀਂ ਦੇ ਏਦਾਂ ਹੱਥ ਲੱਗਣ ਦਊਗੀ, ਜਿਹੜੀ ਗੱਲ ਕਰਨ ਵਾਲੀ ਹੈ।
ਵੀਰ ਜੀ ਕੀਮਤ ਦੀ ਗੱਲ ਕਰਦੇ ਆ ਇਹਦੇ ਅੱਗੇ।
ਕੀਮਤ ਤੇ ਵੀਰ ਮੈਂ ਹੁਣ ਵੀ ਸਾਡੀ ਸਵਾ ਦੀ ਡੇਢ ਦੀ ਆ, ਆਪਾਂ ਮੁੱਲ ਨਹੀਂ ਕਰਨਾ, ਆਪਾਂ ਜੈਸ ਨੂੰ ਹੀ ਵੀਰੇ ਉੱਤੇ ਛੋੜ ਕਰਕੇ ਲੱਖ ਦੀ ਪੂਰੀ ਦੀ ਦੇ ਦਾਂਗੇ। ਮੈਂ ਦੇ ਪੂਰੇ ਲੱਖ ਦੀ ਮੈਂ ਦੇ ਦਾਂ।
ਪੂਰੇ ਲੱਖ ਦੀ, ਸਿਰਫ ਲੱਖ ਰੁਪਏ ਦੀ ਲੈ ਜਾਓ ਜਿੰਨੇ ਖੜਨੀ ਜੇ।
ਹਾਂਜੀ ਤੇ ਹਾਂਜੀ ਹਾਂਜੀ ਵੀਰ ਜੀ,
ਠੰਡੀ ਸੀਲ ਜਿਹਨੂੰ ਆਂਦੇ ਆ, ਵੱਡੀ ਝੋਟੀ ਆ। ਆਜੋ ਕਰਦੇ ਆ ਅੱਗੇ ਫੇਰ ਤੋਕੜ ਗੱਭਣ।
ਇਹ ਵੀਰ ਜੀ ਮੈਂ ਨੂੰ ਢਾਈਆਂ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ, ਚੈੱਕ ਕਰਾ ਕੇ ਤਸੱਲੀ ਕਰ ਸਕਦਾ। ਦੁੱਧ ਮੈਂ ਕੋਈ ਇਹਦੇ ਕੋਲ ਵੀਰੇ ਸੱਤ ਕਿਲੋ ਦੁੱਧ ਤਿਆਰ ਹੈ ਦਿੰਦੀਆਂ। ਤੇ ਇਹ ਇਹ ਢਾਈਆਂ ਮਹੀਨੇ ਦੀ ਚੈੱਕ ਪਾਸ, ਸੱਤ ਕਿਲੋ ਦੁੱਧ ਆ, ਬੱਚਾ ਇਹਦੇ ਮਗਰੇ ਦੇ ਵੀਰੇ, ਕੱਟਾ ਮਗਰੇ ਦੇ ਦੀਆਂ।
ਸੱਤ ਕਿਲੋ। ਕਿੰਨੇ ਮਹੀਨਿਆਂ ਦੀ ਗੱਭਣ? ਕੱਟਾ ਮਗਰ।
ਤੇ ਬਾਕੀ ਇਹਨਾਂ ਵੀ ਭਾਅ ਇਹਦਾ
ਕੱਦ ਕਾਠ ਦੀ ਬਹੁਤ ਵੱਡੀ ਵੀਰ ਦੇ ਬਰਾਬਰ ਆਉਂਦੀ ਆ।
ਹਾਂ, ਤੇ ਇਹਨਾਂ ਵੀ ਮੈਂ ਵੱਡੀ ਫੁੱਲ ਸਾਈਜ਼ ਹੈ ਵੀਰੇ, ਤੇ ਆਪਾਂ ਢਾਈਆਂ ਮਹੀਨੇ ਦੀ ਚੈੱਕ ਪਾਸ ਗਾਰੰਟੀ ਨਾਲ ਦਵਾਂਗੇ ਵੀਰੇ ਦੀ।
ਤੋਰ ਕੇ ਵਿਖਾ ਦਿਓ ਵੀਰ ਜੀ ਇੱਕ ਵਾਰੀ।
ਤੋਰੇ ਵੀਰੇ,
ਇਹ ਵੀ ਚੰਗੀ ਝੋਟੀ ਆ, ਚੰਗੀ ਚੀਜ਼ ਦਾ ਮੁੱਲ ਆ ਵੀਰ ਜੀ। ਵੱਡੇ ਕੱਦ ਕਾਠ ਦੀ ਆ।
ਲੈ ਵੀਰੇ।
ਆਉਣ ਦਿਓ ਵੀਰ ਜੀ ਅੱਗੇ। ਇਹ ਵੀ ਆਪਣੇ ਫਾਰਮ ਤੋਂ ਗਈ ਸੀ।
ਹਾਂਜੀ ਹਾਂਜੀ ਵੀਰੇ। ਮੈਂ ਜਦੋਂ ਡੇਅਰੀ 'ਤੇ ਜਾਂਦੀ ਨਾ ਵੀਰੇ, ਉਦੋਂ ਤੁਹਾਨੂੰ ਪਤਾ ਥੋੜਾ ਹਾਲ ਮਾੜਾ ਕਰ ਦਿੰਦੇ, ਜਿਹੜੀ ਕਰਕੇ ਮਈਆਂ ਨਹੀਂ ਮਾੜੀਆਂ ਵੀਰੇ, ਤੋਕੜਾਂ ਮਈਆਂ ਦੇ ਜਮਾਂ ਇੱਧਰ ਵੇਖੋ ਦਾਦੀ ਇੰਨੀਆਂ ਕਿ ਦਾ ਜਮਾਂ ਜਮਾਂ ਐਦਾਂ ਐਦਾਂ ਹੀ ਥੱਲੇ ਬਹਿ ਜਾਓ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ। ਕੋਈ ਪਹਾੜਾ ਨਹੀਂ, ਕੋਈ ਬੱਚਾ ਨਹੀਂ।
ਨਹੀਂ ਤਾਂ ਮਈਆਂ ਤੋਕੜਾਂ ਵੀਰੇ ਲਾਗੇ ਨਹੀਂ ਥੋੜੀ ਕਿਤੇ ਲੱਗਣ ਦਿੰਦੀਆਂ।
ਹਾਂਜੀ ਹਾਂਜੀ।
ਇਹ ਵੀਰੇ ਦੇ ਦਾਂਗੇ ਆਪਾਂ ਦੂਜੇ ਦਾ ਪੈਂਹਠ ਹਜ਼ਾਰ ਦੀ ਦੇ ਦਾਂਗੇ ਦਦੀ।
ਇਹ ਵੀ ਹਰਿਆਣੇ ਦੀ ਮਹੀਂ ਆ।
ਹਾਂ, ਵਿੱਚ ਛੋਟ ਛੜਾ ਕਰਕੇ ਪੂਰੇ ਪੈਂਹਠ ਹਜ਼ਾਰ ਦੀ ਦੇਵਾਂਗੇ, ਪੈਂਹਠ ਹਜ਼ਾਰ ਦੀ, ਢਾਈਆਂ ਮਹੀਨੇ ਦੀ ਗੱਭਣ ਆ ਤੇ ਸੱਤ ਕਿਲੋ ਦੁੱਧ ਵੀਰੇ ਦੇ।
ਪੈਂਹਠ ਹਜ਼ਾਰ ਦੀ, ਸਿਰਫ ਪੈਂਹਠ ਹਜ਼ਾਰ ਦੀ। ਅੱਗੇ ਕਰਦੇ ਆ ਫੇਰ ਅੱਗੇ ਤੋਕੜ ਗੱਭਣ ਆ ਗਈ ਆ।
ਅੱਗੇ ਇਹ ਤੋਕੜ ਝੋਟੀ ਹੈ ਵੀਰੇ, ਇਹਦੇ ਕੋਲ ਦੁੱਧ ਹੋਊਗਾ ਹੁਣ ਸਾਢੇ ਨੌ ਕਿਲੋ ਵੀਰੇ, ਸਾਢੇ ਨੌ ਕਿਲੋ ਦੁੱਧ ਇਹਦੇ ਥੱਲੇ, ਸਾਢੇ ਨੌ ਕਿਲੋ ਦੀ।
ਨੌ ਦੀ ਓਟ ਦਵਾਂਗੇ।
ਇਹ ਇਹਦੇ ਮਗਰ ਕੱਟੀ, ਮਤਲਬ ਦਸ ਹਜ਼ਾਰ ਦਾ ਬੱਚਾ ਹੀ ਆ, ਪੰਦਰਾਂ ਦਾ, ਇਹਦੇ ਮਗਰ ਜਿੱਡੀ ਟੌਪ ਦੀ ਕੱਟੀ ਵੀਰੇ ਦੀਆਂ, ਕੱਟੀ ਵੀ ਆਪਾਂ ਦੇਖ।
ਇਹ ਵੀ ਠੰਡੀ ਸੀਲ ਬਿਲਕੁਲ।
ਮੈਂ ਨਾ ਵੀਰੇ ਇੰਨੀ ਕੁ ਠੰਡੀ ਵੀ ਬੱਚਾ ਜਦੋਂ ਭਾਵੇਂ ਨੂੰ ਤਿੰਨ ਵਾਰੀ ਚੋਲੋ ਭਾਵੇਂ ਚਾਰ ਵਾਰੀ ਚੋਲੋ। ਬਾਕੀ ਇੱਕ ਇਹਦੇ ਨੁਕਸ ਉਹਦੇ ਵਿੱਚ ਹੋਰ ਆ, ਉਹ ਵੀ ਆਪਾਂ ਨਾਲ ਦੱਸਾਂਗੇ ਵੀਰੇ। ਵੇਖ ਕੱਲ ਨੂੰ ਏਡੀ ਦੂਰ ਕੋਈ ਕਿਸੇ ਵੀਰ ਭਰਾ ਨੇ ਮੰਗਾਉਣੀ ਹੈ।
ਅਗਲੇ ਥਾਂ ਦੇ ਵਿੱਚ ਵੀਰੇ ਧਾਰਾਂ ਘੱਟ ਆ ਦਦੀਆਂ ਦੱਸਦੀਆਂ, ਅਗਲੇ ਥਾਂ 'ਚ ਧਾਰਾਂ ਦੱਸ ਕੇ ਦਵਾਂਗੇ।
ਜਿਹੜੀ ਚੀਜ਼ ਉਹ ਦੱਸ ਕੇ ਦਵਾਂਗੇ, ਕੱਲ ਨੂੰ ਲਾਮੇ ਵਾਲੀ ਗੱਲ ਨਹੀਂ ਕਰਨੀ।
ਮਤਲਬ ਵੀ ਮਤਲਬ ਇਹ ਤਿੰਨਾਂ ਮਹੀਨੇ ਦੀ ਵੀ ਗੱਭਣ ਹੋਊਗੀ, ਉਹਦੀ ਗ- ਉਹ ਗ- ਉਹ ਗੱਲ ਦੀ ਗਰੰਟੀ ਫੁੱਲ ਹੋਊਗੀ। ਅਗਲੇ ਥਾਂ 'ਚ ਧਾਰਾਂ ਘੱਟ ਹੈ ਵੀਰੇ, ਧਾਰਾਂ ਦੱਸ ਕੇ ਦਵਾਂਗੇ ਵੀ ਥਣ ਅ- ਅ- ਅੱਧਾ ਥਣ ਹੈਗਾ ਜੀ ਵੀਰੇ ਦੀ ਜਿਹੜੀ ਗੱਲ ਕਰਨੀ।
ਠੀਕ ਜੇ ਵੀਰ ਜੀ।
ਹਾਂਜੀ ਜੀ।
ਵੀਰ ਜੀ, ਇਹਦੇ ਮੁੱਲ ਦੀ ਗੱਲ ਕਰਦੇ ਹਾਂ।
ਮੁੱਲ ਵੀਰੇ ਵੇਖ, ਉਦਾਂ ਦੇ ਝੋਟੀ ਜਦੋਂ ਤਿੰਨਾਂ ਮਹੀਨੇ ਦੀ ਉਦੋਂ ਉਦਾਂ ਦੇ ਹੋਣੇ ਸਵਾ ਲੱਖ ਦੀ, ਇਹ ਦੇ ਦਾਂਗੇ ਬਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ ਨਿਰੇ ਦੀ ਵੀਰੇ ਬਵੰਜਾ ਹਜ਼ਾਰ ਦੀ।
ਸਿਰਫ ਬਵੰਜਾ ਹਜ਼ਾਰ ਦੀ। ਮਾਨਤਾਨ ਵੀਰ ਜੀ,
ਮਾਨਤਾ ਨੇ ਵੀਰੇ ਚੱਲ ਪੰਜਾਹ ਦੀ ਦੇ ਦਾਂਗੇ ਵੀਰੇ ਜਿਹੜੀ ਗੱਲ ਕਰੇ।
ਦੂਰੋਂ ਵੀਰ ਆਏ ਦਾ ਮਾਨਤਾਨ ਜ਼ਰੂਰ ਕਰਾਂਗੇ।
ਹਾਂ, ਪੰਜਾਹ ਦੀ ਦੇ ਦਾਂਗੇ। ਕੱਟੀ ਵੀ ਦੀ ਦਿਖਾਉਣੇ ਵੀਰੇ, ਕੱਟੀ ਵੀ ਬਾਹਲੀ ਟੌਪ ਦੀ ਕੱਟੀ ਆ, ਮਗਰ ਇਹਦਾ ਇਹ ਫ੍ਰੀ ਵਾਲਾ ਹਿਸਾਬ ਜਿਹੜੀ ਗੱਲ ਕਰਨੀ। ਆਹ ਕੱਟੀ ਵੀਰੇ ਟੌਪ ਕਲਾਸ ਮਗਰ ਕੱਟੀ ਆ ਵੀਰੇ, ਜਿਹੜੀ ਗੱਲ ਕਰਨੀ ਕੱਟੀ ਵੀ ਦਿਖਾਉਂਦੇ ਆ। ਉਹ ਦੂਜੀ ਦਾ ਕੱਟਾ ਵੀਰੇ, ਇਹਦੀ ਆ ਕੱਟੀ ਦਦੀਆਂ, ਵੇਖੋ ਕੱਟੀ ਵੀਰੇ, ਮਤਲਬ ਟੌਪ ਕਲਾਸ ਦੀ ਕੱਟੀ ਆ, ਵਧੀਆ ਬਰੀਡ ਵਾਲੀ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਵੀਰ ਜੀ, ਬਹੁਤ ਚੰਗੀ ਕੱਟੀ ਵੀ।
ਤੇ ਬਾਕੀ ਜਿਹਨੇ ਵੀ ਵੀਰ ਭਰਾ ਨੇ ਲੈਣੀ ਆ, ਮਤਲਬ ਦੋ ਮੱਝਾਂ ਮਿਲ ਮਿਲ ਜਾਣੀਆਂ ਪੰਜਾਹ ਹਜ਼ਾਰ ਦੀਆਂ ਵੀਰੇ ਦੀਆਂ।
ਵੀਰ ਜੀ, ਐਡਰੈਸ ਬੋਲ ਦਿਓ ਇੱਕ ਵਾਰੀ ਆਪਣਾ।
ਐਡਰੈਸ ਵੀ ਜੀ ਅਠਾਨਵੇਂ ਸੱਤ ਛੇ ਛੇ ਪੰਦਰਾਂ ਇੱਕ ਸਤਾਈ ਨੰਬਰ ਜੇ, ਜ਼ਿਲ੍ਹਾ ਗੁਰਦਾਸਪੁਰ ਜੇ, ਨੇੜੇ ਫਤਿਹਗੜ੍ਹ ਚੂੜੀਆਂ ਪੈਂਦਾ ਜੇ। ਅੰਮ੍ਰਿਤਸਰ ਨੂੰ ਇੱਥੋਂ ਮਤਲਬ ਤੀਹ ਬੱਤੀ ਕਿਲੋਮੀਟਰ ਪੈਂਦਾ ਦੂਰ ਵੀਰੇ।
ਇੱਕ ਗੱਲ ਹੋਰ, ਆਪਾਂ ਨਵੇਂ ਸਾਲ ਤੇ ਇੱਕ ਗਿਫਟ ਵੀ ਕੱਢਾਂਗੇ, ਜਿਹੜਾ ਵੀਰ ਦੱਬ ਕੇ ਲਾਈਕ ਕਮੈਂਟ ਸਾਰਿਆਂ ਨੂੰ ਵੱਧ ਸ਼ੇਅਰ ਕਰੂਗਾ।
ਹਾਂ ਜੀ, ਕਰ ਦਾਂਗੇ ਵੀਰ, ਚੌਦਾਂ ਪੰਦਰਾਂ ਤਰੀਕ ਦੇ ਜ਼ਰੂਰ ਵਿੱਚ ਕਰਾਂਗੇ ਦਦੀਆਂ, ਜਿਹੜਾ ਲਾਈਕ ਕਮੈਂਟ ਜ਼ਰੂਰ ਸ਼ੇਅਰ ਕਰੂਗਾ ਦੱਸ ਦੇਣੀਆਂ, ਉਹਨੂੰ ਵੀ ਸੱਦ ਕੇ ਸਮਾਨ ਤੇ ਤਾਂ ਕਰਾਂਗੇ ਜ਼ਰੂਰ ਵੀਰ ਜੀ ਦਦੀਆਂ।
ਧੰਨਵਾਦ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।